ਸਭ ਤੋਂ ਪਹਿਲਾਂ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ ਤੇ ਸਾਰੀ ਟੀਮ ਦਾ ਕਿ ਜੇ ਤੁਸੀਂ ਮੇਰੀ ਵੀਡੀਓ ਨਾ ਵਾਇਰਲ ਕਰਦੇ ਤਾਂ ਮੇਰੇ ਸਿਰ ਤੋਂ ਛੱਤ ਚਲੀ ਜਾਂਦੀ।
ਹੂੰ ਇਹ ਪੂਰੇ ਕੰਟਰੀਬਿਊਸ਼ਨ ਦੇ ਅੰਦਰ ਸਭ ਤੋਂ ਜ਼ਿਆਦਾ ਹੱਥ ਤੁਹਾਨੂੰ ਕੀ ਲੱਗਦਾ ਹੈ ਕਿਹਦੇ ਥਰੂ ਕੰਟਰੀਬਿਊਸ਼ਨ ਆਈ ਔਰ ਕਿਹਦਾ ਕਿਹਦਾ ਚੱਲਿਆ?
ਮੈਮ, ਸਭ ਤੋਂ ਪਹਿਲਾਂ ਤਾਂ karan aujla ਜਿਹੜੇ singer ਨੇ, ਉਹਨਾਂ ਨੇ ਮੇਰੀ ਮਤਲਬ ਨੌ ਕੁ ਲੱਖ ਦੀ ਹੈਲਪ ਉਹਨਾਂ ਨੇ ਕਰੀ।
ਜੀ ਜੀ।
ਨਿਤੇਸ਼ ਸੋਨੀ ਜੀ ਨੇ ਰਾਜਸਥਾਨ ਤੋਂ, ਉਹਨਾਂ ਨੇ ਕਰੀ।
ਹੂੰ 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 ਜੀ।
ਤੇ ਰਹੀ ਫੰਡਿੰਗ ਦੀ ਗੱਲ, ਮੈਂ ਫੰਡ ਤਾਂ ਨਹੀਂ ਲੈ ਰਿਹਾ ਕਿਉਂਕਿ ਮੇਰੇ ਵਰਗੇ ਐਥਲੀਟ ਹੋਰ ਵੀ ਨੇ।
ਹੂੰ
ਸੋ ਤੁਸੀਂ ਜੋ ਮੈਨੂੰ ਦੇਣਾ ਹੈ, ਤੁਸੀਂ ਉਹਨਾਂ ਦੀ ਹੈਲਪ ਕਰ ਦਿਓ, ਉਹ ਵੀ ਮੇਰੇ ਵਰਗੀ ਹੀ ਨੇ।
ਜੀ। ਕੀ ਕਹਿਣਾ ਚਾਹੋਗੇ ਅੱਜ ਕੱਲ ਦੇ ਯੰਗ ਜਿਹੜੇ ਯੂਥ ਨੇ, ਉਹਨਾਂ ਨੂੰ ਇਨਸਪਾਇਰ ਕਰਨ ਲਈ ਕੀ ਕਹਿਣਾ ਚਾਹੋਗੇ?
ਅੱਜ ਦਾ ਟੈ- ਸਮਾਂ ਦੇਖਦੇ ਹੋਏ ਗੇਮ ਸਪੋਰਟ ਨੂੰ ਪ੍ਰੋਫੈਸ਼ਨਲ ਨਾ ਬਣਾਉਣ, ਰਿਐਲਿਟੀ ਦੱਸ ਰਿਹਾ ਮੈਂ।
ਸਪੋਰਟਸ ਨੂੰ ਆਪਣਾ ਮੇਨ ਕਰੀਅਰ ਨਾ ਮੰਨ ਕੇ ਚਲੋ, ਇਹਦਾ ਤੁਹਾਨੂੰ ਦੁੱਖ ਹੈ?
ਜੀ ਮੈਮ, ਜੀ ਮੈਮ, ਦੁਖੀ ਹੈ। ਦੇਖੋ, ਹੁਣ ਮੈਂ ਇੰਨਾ ਕੁਝ ਅਚੀਵ ਕਰਕੇ ਬੈਠਾ, ਮੇਰੇ ਵਰਗੇ ਕਿੰਨੇ ਹੀ ਭਰਾ ਅਚੀਵ ਕਰਕੇ ਬੈਠੇ ਹੋਣੇ ਆ।
ਨੌਂ ਇਅਰਸ ਦਾ ਸਟਰਗਲ ਹੈ ਤੁਹਾਡਾ, ਤੇ ਹੁਣ ਤੁਸੀਂ ਕੀ ਐਕਸਪੈਕਟ ਕਰਦੇ ਹੋ?
ਜੀ ਮੈਮ, ਹੁਣ ਕੁਛ ਹੀ ਐਕਸੈਪਟ ਕਰਨ ਜੋਗਾ ਰਿਹਾ ਹੀ ਨਹੀਂ,
ਤੁਸੀਂ ਸੋਲਾਂ ਕੰਟਰੀਜ਼ ਨੂੰ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਹੈ, ਲੇਕਿਨ ਹਾਸਿਲ ਕੁਝ ਨਹੀਂ ਕੀਤਾ।
ਕੁਝ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਨਵਨੀਤ ਕੌਰ, ਤੇ ਸਾਡੇ ਨਾਲ ਅੱਜ ਮੌਜੂਦ ਨੇ ਵਰਲਡ ਕਰਾਟੇ ਚੈਂਪੀਅਨ ਤਰੁਣ ਸ਼ਰਮਾ ਜੀ। ਇਹ ਉਹੀ ਨੇ ਜਿਨ੍ਹਾਂ ਨੇ ਬੱਸ ਤੋਂ ਪਹਿਲੇ ਥੋੜੇ ਦਿਨ ਪਹਿਲੇ ਥੱਲੇ ਉਤਰੇ ਸੀਗੇ, ਗੋਲਡ ਮੈਡਲ ਲੈ ਕੇ ਆਏ ਸੀ ਔਰ ਸਾਡੇ ਚੈਨਲ ਤੇ ਇਹਨਾਂ ਦਾ ਇੱਕ ਇੰਟਰਵਿਊ ਅਸੀਂ ਕੀਤਾ ਸੀਗਾ ਔਰ ਇੰਨਾ ਵਾਇਰਲ ਹੋਇਆ। ਕੀ ਪ੍ਰੋਬਲਮ ਸੀਗੀ ਤੇ ਇਹਨਾਂ ਨੂੰ ਸਾਡੇ ਚੈਨਲ ਜ਼ਰੀਏ ਕੀ ਬੈਨੀਫਿਟ ਮਿਲਿਆ, ਆਓ ਗੱਲ ਕਰਦੇ ਹਾਂ ਤਰੁਣ ਜੀ ਦੇ ਨਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤਰੁਣ ਜੀ ਸਾਡੇ ਚੈਨਲ the city headlines ਤੇ।
Thanks.
Tarun ਜੀ, ਕੀ ਕਹਿਣਾ ਚਾਹੋਗੇ? ਕੁਝ ਟਾਈਮ ਪਹਿਲੇ ਤੁਸੀਂ ਬੱਸ ਦੇ ਉੱਤੇ ਉਤਰੇ ਸੀਗੇ ਵਰਲਡ ਚੈਂਪੀਅਨ ਗੋਲਡ ਮੈਡਲ ਲੈ ਕਰ।
ਸੋ ਸਭ ਤੋਂ ਪਹਿਲਾਂ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ ਤੇ ਸਾਰੀ ਟੀਮ ਦਾ ਕਿ ਜੇ ਤੁਸੀਂ ਮੇਰੀ ਵੀਡੀਓ ਨਾ ਵਾਇਰਲ ਕਰਦੇ ਤਾਂ ਮੇਰੇ ਸਿਰ ਤੋਂ ਛੱਤ ਚਲੀ ਜਾਂਦੀ।
ਹੂੰ
ਸੋ
ਅਰੇ ਨਹੀਂ, ਇਦਾਂ ਕਿੱਦਾਂ ਚਲੀ ਜਾਂਦੀ, the city headlines ਬੈਠਾ ਹੈ ਤੇ।
ਤੋ ਦਿਲੋਂ ਧੰਨਵਾਦ ਤੁਹਾਡਾ ਤੇ ਤੁਹਾਡੀ ਪੂਰੀ ਟੀਮ ਦਾ।
ਬਿਲਕੁਲ ਬਿਲਕੁਲ ਬਿਲਕੁਲ। ਤਰੁਣ, ਕਿੰਨੇ ਦਾ loan ਸੀਗਾ ਤੁਹਾਡਾ?
ਮੇਰੇ ਤੇ ਟੋਟਲ ਬਾਰਾਂ ਲੱਖ ਰੁਪਏ ਦਾ loan ਸੀਗਾ ਤੇ ਜਿਹ 'ਚੋਂ ਕੁਛ ਹੈਲਪ ਮੇਰੀ ਐਨ ਆਰ ਆਈ ਭਰਾਵਾਂ ਨੇ ਕਰੀ, ਕੁਛ ਇੰਡੀਆ ਦੇ ਸੁਪਰਸਟਾਰਸ ਨੇ ਕਰੀ।
ਹੂੰ ਬਿਲਕੁਲ। ਹੂੰ ਹੂੰ ਤੁਸੀਂ ਕਿਹਨਾਂ ਕਿਸੇ ਦਾ ਨਾਮ ਮੈਂਸ਼ਨ ਕਰਨਾ ਚਾਹੋਗੇ, ਕਿਹਨਾਂ ਕਿਹਨਾਂ ਨੂੰ?
ਤੇ ਐਕਚੁਅਲੀ ਨਾਮ ਕਈ ਨੇ ਮੈਡਮ, ਬਟ ਹੁਣ ਕੀ ਜੇ ਇੱਕ ਤਾਂ ਨਾਮ ਲੈ ਲੂੰਗਾ ਤਾਂ ਦੂਜਾ ਕਹੂਗਾ ਕਿ ਮੇਰਾ ਨਾਮ ਨਹੀਂ ਲਿੱਤਾ।
ਹੂੰ ਹਾਂ
ਸੋ ਮੈਂ ਈਵਨ thank you ਉਹਨਾਂ ਸਾਰਿਆਂ ਨੂੰ ਕਹੂੰਗਾ ਜਿਨ੍ਹਾਂ ਨੇ ਤੁਹਾਡੀ ਚੈਨਲ ਦੇ ਰਾਹੀਂ ਮੇਰੀ ਹੈਲਪ ਕਰੀ।
ਹੂੰ ਬਿਲਕੁਲ ਬਿਲਕੁਲ ਜੀ।
ਸੋ ਦਿਲੋਂ ਸਲੂਟ ਵੀ ਕਰਦਾ। ਤੇ ਇੱਕ ਗੱਲ ਹੋਰ ਕਹੂੰਗਾ, ਮੈਂ ਤੁਹਾਨੂੰ ਵੀ ਕਿਹਾ ਕਿ ਕਿ ਮੈਨੂੰ ਜਿੰਨੇ ਦੀ ਲੋੜ ਹੈ ਮੈਂ ਓਨਾ ਹੀ ਰੱਖੂੰਗਾ, ਬਾਕੀ ਮੈਂ ਡੋਨੇਟ ਕਰ ਦੂੰਗਾ।
ਬਿਲਕੁਲ।
ਬਟ ਮੈਨੂੰ ਹੁਣ ਵੀ ਕਹਿ ਰਹੇ ਨੇ ਕਿ ਡੋਨੇਸ਼ਨ ਆ ਰਹੀ ਹੈ, ਬਟ ਮੈਂ ਐਕਸੈਪਟ ਨਹੀਂ ਕਰ ਰਿਹਾ।
ਹਾਂਜੀ। ਤਰੁਣ ਜੀ, ਬਾਰਾਂ ਲੱਖ ਦਾ loan ਸੀਗਾ ਤੁਹਾਡਾ ਹੋਮ loan ਬੈਂਕ ਦੇ ਥਰੂ, ਉਹ ਤੁਹਾਡਾ ਪੂਰਾ ਦਾ ਪੂਰਾ ਵੇਵ ਆਫ ਹੋ ਗਿਆ ਹੈ।
ਜੀ
ਔਰ ਇੱਕ ਖਾਸੀਅਤ ਹੈ ਤਰੁਣ ਜੀ ਦੀ, ਇਹਨਾਂ ਨੇ ਸਪੈਸ਼ਲੀ ਸਪੈਸੀਫਿਕਲੀ ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਜਿੰਨਾ ਮੇਰਾ loan ਅਮਾਉਂਟ ਹੈ ਉਹ ਉਤਰ ਜਾਏਗਾ, ਉਸ ਤੋਂ ਬਾਅਦ ਇਹਨਾਂ ਨੂੰ ਕਿਸੇ ਵੀ loan ਅਮਾਉਂਟ ਦੀ ਜ਼ਰੂਰਤ ਨਹੀਂ ਰਹੇਗੀ।
ਹਾਂਜੀ ਮੈਮ।
ਇਹ ਪੂਰੇ ਕੰਟਰੀਬਿਊਸ਼ਨ ਦੇ ਅੰਦਰ ਸਭ ਤੋਂ ਜ਼ਿਆਦਾ ਹੱਥ ਤੁਹਾਨੂੰ ਕੀ ਲੱਗਦਾ ਹੈ ਕਿਹਦੇ ਥਰੂ ਕੰਟਰੀਬਿਊਸ਼ਨ ਆਈ ਔਰ ਕਿਹਦਾ ਕਿਹਦਾ ਚੱਲਿਆ?
ਜੀ ਮੈਮ। ਮੈਮ, ਸਭ ਤੋਂ ਪਹਿਲਾਂ ਤਾਂ karan aujla ਜਿਹੜੇ singer ਨੇ, ਉਹਨਾਂ ਨੇ ਮੇਰੀ ਮਤਲਬ ਨੌ ਕੁ ਲੱਖ ਦੀ ਹੈਲਪ ਉਹਨਾਂ ਨੇ ਕਰੀ।
ਜੀ ਜੀ
ਉਹ ਤੋਂ ਬਾਅਦ, ਹਾਂਜੀ ਹਾਂਜੀ, ਉਹ ਤੋਂ ਬਾਅਦ ਜੋਸ਼ੀ ਜੀ ਨੇ, ਅਜੀਤ ਜੋਸ਼ੀ ਜੀ, ਉਹਨਾਂ ਨੇ ਕਰੀ।
ਨੌਂ ਲੱਖ ਫਰੋਮ karan aujla, ਹਮ singer ਅਜੀਤ ਜੋਸ਼ੀ ਜੀ, ਠੀਕ ਹੈ ਜੀ।
ਨਿਤੇਸ਼ ਸੋਨੀ ਜੀ ਨੇ ਰਾਜਸਥਾਨ ਤੋਂ, ਉਹਨਾਂ ਨੇ ਕਰੀ।
ਹਮ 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 ਜੀ,
ਕਈ ਹੋਰ ਨਾਮ ਨੇ, ਬਹੁਤ ਲੰਬੀ ਲਿਸਟ ਹੈ, ਮੈਂ ਮਾਫੀ ਮੰਗੂੰਗਾ ਜੇ ਕੋਈ ਰਹਿ ਗਿਆ ਤਾਂ।
ਬਿਲਕੁਲ, ਬਹੁਤ ਲੰਬੀ ਲਿਸਟ ਹੈ। ਹਾਂਜੀ
ਸੋ ਮੈਂ ਇੱਕ ਵਾਰ ਸਾਰਿਆਂ ਨੂੰ ਹੀ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਮੇਰੇ ਸਿਰ ਤੋਂ ਜਿਹੜੀ ਛੱਤ ਚਲੀ ਜਾਣੀ ਸੀ ਉਹ ਬਚਾਤੀ।
ਜੀ,
ਸੋ ਦਿਲੋਂ ਧੰਨਵਾਦ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਰਹੀ ਫੰਡਿੰਗ ਦੀ ਗੱਲ, ਮੈਂ ਫੰਡ ਤਾਂ ਨਹੀਂ ਲੈ ਰਿਹਾ ਕਿਉਂਕਿ ਮੇਰੇ ਵਰਗੇ ਐਥਲੀਟ ਹੋਰ ਵੀ ਨੇ।
ਹੂੰ
ਸੋ ਤੁਸੀਂ ਜੋ ਮੈਨੂੰ ਦੇਣਾ ਹੈ, ਤੁਸੀਂ ਉਹਨਾਂ ਦੀ ਹੈਲਪ ਕਰ ਦਿਓ, ਉਹ ਵੀ ਮੇਰੇ ਵਰਗੀ ਹੀ ਨੇ।
ਜੀ, ਬਿਲਕੁਲ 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 ਬਿਲਕੁਲ।
ਜੀ
ਕੀ ਕਹਿਣਾ ਚਾਹੋਗੇ ਅੱਜ ਕੱਲ ਦੇ ਯੰਗ ਜਿਹੜੇ ਯੂਥ ਨੇ, ਉਹਨਾਂ ਨੂੰ ਇਨਸਪਾਇਰ ਕਰਨ ਲਈ ਕੀ ਕਹਿਣਾ ਚਾਹੋਗੇ?
ਮੈਮ, ਯੂਥ ਨੂੰ ਇਹੀ ਕਹੂੰਗਾ ਕਿ ਅੱਜ ਦਾ ਟੈ- ਸਮਾਂ ਦੇਖਦੇ ਹੋਏ ਗੇਮ ਸਪੋਰਟ ਨੂੰ ਪ੍ਰੋਫੈਸ਼ਨਲ ਨਾ ਬਣਾਉਣ।
ਹੂੰ ਹੂੰ
ਰਿਐਲਿਟੀ ਦੱਸ ਰਿਹਾ ਮੈਮ, ਗੇਮ ਉਦੋਂ ਤੱਕ ਸਹੀ ਰਹਿੰਦੀ ਹੈ ਅਠਾਰਾਂ ਤੋਂ ਲੈ ਕੇ ਪੱਚੀ ਤੱਕ। ਜੇ ਉਹਦੇ 'ਚ ਤੁਹਾਡਾ ਕਰੀਅਰ ਬਣ ਗਿਆ ਤਾਂ ਠੀਕ ਹੈ, ਨਹੀਂ ਤਾਂ ਸਾਈਡ ਬਾਈ ਸਾਈਡ ਕੋਈ ਆਪਣਾ ਹੱਥੀਂ ਕੰਮ ਸਿੱਖ ਲੈਣ ਜਿਹਦੇ ਨਾਲ ਉਹਨਾਂ ਨੂੰ ਇਨ ਫਿਊਚਰ ਕੁਝ ਪ੍ਰੋਬਲਮ ਨਾ ਹੋਵੇ ਔਰ ਉਹ ਆਪਣੀ ਲਾਈਫ ਈਜ਼ੀਲੀ ਕੱਢ ਸਕਣ।
ਹੂੰ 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 ਇਹ ਇਸ ਇਸ ਚੀਜ਼ ਦਾ ਤੁਹਾਨੂੰ ਦੁੱਖ ਲੱਗ ਰਿਹਾ ਕਿ ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ ਕਿ ਸਪੋਰਟਸ ਨੂੰ ਆਪਣਾ ਮੇਨ ਕਰੀਅਰ ਨਾ ਮੰਨ ਕੇ ਚਲੋ, ਇਹਦਾ ਤੁਹਾਨੂੰ ਦੁੱਖ ਹੈ?
ਇਹ ਰਿਐਲਿਟੀ ਦੱਸ ਰਿਹਾ ਮੈਮ। ਜੀ ਮੈਮ, ਜੀ ਮੈਮ, ਦੁਖੀ ਹੈ। ਦੇਖੋ, ਹੁਣ ਮੈਂ ਇੰਨਾ ਕੁਝ ਅਚੀਵ ਕਰਕੇ ਬੈਠਾ, ਮੇਰੇ ਵਰਗੇ ਕਿੰਨੇ ਹੀ ਭਰਾ ਅਚੀਵ ਕਰਕੇ ਬੈਠੇ ਹੋਣੇ ਆ।
ਕਿੰਨੇ ਗੋਲਡ ਮੈਡਲ ਤੁਸੀਂ ਹੁਣ ਤੱਕ ਰਿਸੀਵ ਕੀਤੇ ਨੇ?
ਮੈਮ, ਜੇ ਦੇਖਿਆ ਜਾਵੇ ਤਾਂ ਮੇਰੇ ਕੋਲ ਚਾਰ ਸੌ ਪਲੱਸ ਮੈਡਲ ਸੀਗਾ ਦੋ ਹਜ਼ਾਰ।
ਠੀਕ ਹੈ, ਤੇ ਗੋਲਡ ਮੈਡਲ ਦੀ ਗੱਲ ਕਰੀਏ ਵਰਲਡ ਚੈਂਪੀਅਨਸ਼ਿਪ ਦੀ ਤਾਂ?
ਮੈਮ, ਮੈਂ ਦੋ ਵਾਰ ਏਸ਼ੀਅਨ ਚੈਂਪੀਅਨਸ਼ਿਪ ਚੋਂ ਮੈਡਲਿਸਟ ਹਾਂ, ਇੱਕ ਵਾਰ ਮੈਂ ਵਰਲਡ ਕੱਪ ਚੋਂ ਮੈਡਲਿਸਟ ਹਾਂ।
ਜੀ ਜੀ
ਸੋਲਾਂ ਕੰਟਰੀਆਂ 'ਚ ਮੈਂ ਮੇਰੇ ਮੈਡਲ ਨੇ।
ਤੁਸੀਂ ਸੋਲਾਂ ਕੰਟਰੀਜ਼ ਨੂੰ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਹੈ, ਲੇਕਿਨ ਹਾਸਿਲ ਕੁਝ ਨਹੀਂ ਕੀਤਾ।
ਹਾਂਜੀ ਮੈਮ, ਕੁਝ ਨਹੀਂ ਕੀਤਾ, ਇਸ ਲਈ ਅੱਜ ਮੈਂ ਭਰੇ ਦਿਲ ਨਾਲ ਕਹਿ ਰਿਹਾ।
ਹੂੰ ਬਿਲਕੁਲ ਬਿਲਕੁਲ। ਔਰ ਅਗਰ ਅਸੀਂ ਤੁਹਾਨੂੰ ਉਸ ਟਾਈਮ ਤੇ ਨਾ ਮਿਲੇ ਹੁੰਦੇ ਅੱਜ ਤੋਂ ਦੋ ਮਹੀਨਾ ਪਹਿਲੇ, ਤੇ ਜਿਹੜੇ ਤੁਹਾਡੀ ਸਿਰ ਦੀ ਛੱਤ ਹੈ ਉਹ ਵੀ ਖਤਰੇ 'ਚ ਸੀਗੀ, ਬਾਰਾਂ ਲੱਖ ਤੁਹਾਡੇ ਤੇ ਸਿਰ ਤੇ ਕਰਜ਼ਾਈ ਸੀਗੇ, ਇੰਨਾ ਕੁਝ ਇੰਡੀਆ ਨੂੰ ਰਿਪਰੈਜ਼ੈਂਟ ਕਰਨ ਤੋਂ ਬਾਵਜੂਦ ਵੀ।
ਜੀ ਮੈਮ, ਉਹ ਵੀ ਚਲੀ। ਹਾਂਜੀ ਮੈਮ, ਬਿਲਕੁਲ ਬਿਲਕੁਲ ਮੈਮ। ਸੋ ਮੈਮ ਦੇਖੋ, karan aujla ਬਾਈ ਵੀ punjab ਦਾ ਪੁੱਤ ਹੈ ਤੇ ਉਹਨਾਂ ਨੇ ਮੈਨੂੰ ਮੇਰੇ punjab ਦੇ ਪੁੱਤ, ਦੂਜੇ punjab ਦੇ ਪੁੱਤ ਦਾ ਦਰਦ ਸਮਝਿਆ।
ਬਿਲਕੁਲ, ਬਹੁਤ ਵੱਡੇ singer ਨੇ। ਜੀ ਬਿਲਕੁਲ।
ਤੇ ਅੱਜ ਦੇ ਟਾਈਮ 'ਚ ਮੈਡਮ ਕੋਈ ਦਸ ਰੁਪਏ ਨਹੀਂ ਦੇ ਕੇ ਰਾਜੀ।
ਦਸ ਰੁਪਏ ਦੇ ਕੇ ਨਹੀਂ ਰਹੇ।
ਸੋ ਮੈਂ ਦੇਣਾ ਨਹੀਂ ਦੇ ਸਕਦਾ karan aujla ਬਾਈ ਦਾ, ਜਿਨ੍ਹਾਂ ਨੇ ਇੱਕ ਮੇਰੇ ਸਿਰ ਤੇ ਤਾਂ ਫਾਦਰ ਵੀ ਨਹੀਂ ਰਹੇ ਔਰ ਮੈਂ ਅੱਧੇ ਸਰੀਰ ਨਾਲ ਕੰਮ ਵੀ ਨਹੀਂ ਕਰ ਸਕਦਾ।
ਬਿਲਕੁਲ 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 ਬਿਲਕੁਲ।
ਮੈਂ ਆਪਣੇ ਭਰਾ ਤੇ ਬੋਝ ਬਣੀ ਬੈਠਾ, ਇਹੀ ਕਹਿ ਸਕਦੇ ਹਾਂ।
ਹੂੰ ਹੂੰ
ਬਟ ਚਲੋ, ਹੌਸਲੇ ਹੁਣ ਵੀ ਬੁਲੰਦ ਨੇ।
ਨਹੀਂ, ਬਟ ਅਗਰ ਮੈਂ ਤੁਹਾਨੂੰ ਐਪਰੀਸ਼ੀਏਟ ਕਰਾਂ ਤਾਂ ਮੈਂ ਇਸ ਤਰੀਕੇ ਦੇ ਨਾਲ ਕਹਿ ਸਕਦੀ ਹਾਂ ਕਿ ਤੁਹਾਡੇ ਕਰਕੇ ਹੀ ਤੁ- ਤੁਹਾਡੀ ਪੂਰੀ ਫੈਮਿਲੀ ਜਾਂ ਤੁਹਾਡੇ ਪੂਰੇ ਬ੍ਰਦਰ ਦਾ ਜਿਹੜਾ ਹੋਮ loan ਸੀਗਾ ਜਾਂ ਜਾਂ ਸਿੰਗਰਸ ਦੇ ਥਰੂ ਜਾਂ the city headlines ਦੀ ਪਹਿਲ ਦੇ ਥਰੂ, ਜਿਹੜਾ ਦੋ ਮਹੀਨੇ ਪਹਿਲੇ ਅਸੀਂ ਪਹਿਲ ਕੀਤੀ ਸੀਗੀ, ਵਾਇਰਲ ਹੋਈ ਸਾਡੀ ਵੀਡੀਓ ਔਰ ਤੁਹਾਡਾ loan ਪੂਰਾ ਖਤਮ ਹੋ ਗਿਆ, ਤੇ ਇਹ ਤੁਹਾਡਾ ਕੰਟਰੀਬਿਊਸ਼ਨ ਹੈ।
ਜੀ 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 ਮੈਮ, ਜੀ ਮੈਮ,
ਕਿਤੇ ਨਾ ਕਿਤੇ ਹੁਣ ਤੁਹਾਨੂੰ ਕ੍ਰੈਡਿਟ ਮਿਲ ਰਿਹਾ ਹੈ।
ਜੀ ਮੈਮ, ਮੈਂ ਫੇਰ ਇੱਕ ਤੋਂ ਵਾਰ ਤੁਹਾਡਾ ਤੇ ਤੁਹਾਡੀ ਟੀਮ ਦਾ ਦਿਲੋਂ ਧੰਨਵਾਦ ਕਰ ਸਕਦਾ, ਕਿਉਂਕਿ ਜੇ ਤੁਸੀਂ ਨਾ ਵਾਇਰਲ ਕਰਦੇ ਤਾਂ ਮੈਨੂੰ ਇਹ ਕੁਝ ਅਚੀਵ ਹੀ ਨਾ ਹੁੰਦਾ।
ਜੀ। ਇਹ ਸੰਘਰਸ਼ ਤੁਹਾਡਾ ਕਿੰਨੇ ਸਾਲਾਂ ਤੋਂ ਚੱਲ ਰਿਹਾ ਹੈ?
ਮੈਮ, ਮੈਂ ਨੌ ਸਾਲ ਤੋਂ ਇੱਕ ਪੀਐਨ ਦੀ ਜੋਬ ਦੇ ਲਈ ਤੜਪ ਰਿਹਾ।
ਨੌਂ ਨੌਂ ਇਅਰਸ ਦਾ ਸਟਰਗਲ ਹੈ ਤੁਹਾਡਾ।
ਜੀ
ਤੇ ਹੁਣ ਤੁਸੀਂ ਕੀ ਐਕਸਪੈਕਟ ਕਰਦੇ ਹੋ?
ਮੈਮ, ਹੁਣ ਕੁਛ ਹੀ ਐਕਸੈਪਟ ਕਰਨ ਜੋਗਾ ਰਿਹਾ ਹੀ ਨਹੀਂ।
ਆਪਣੀ ਪਰਸਨਲ ਲਾਈਫ ਦੀ ਗੱਲ ਕਰਦੇ ਕਿ ਤਰੁਣ ਵਿਆਹ ਕਦ ਕਰਾਏਗਾ?
ਮੈਮ, ਅਜੇ ਤੱਕ ਖੁਦ ਆਪਣੀ ਲਾਈਫ ਪਟਰੀ ਤੇ ਨਹੀਂ ਹੈ। ਜਿਸ ਦਿਨ ਲਾਈਫ ਪਟਰੀ ਤੇ ਆ ਗਈ, ਉਸ ਤੋਂ ਬਾਅਦ ਜ਼ਰੂਰ ਖੁਸ਼ਖਬਰੀ ਦਊਂਗਾ।
ਬਿਲਕੁਲ ਬਿਲਕੁਲ, ਅਸੀਂ ਇਹ ਉਮੀਦ ਹੈ ਕਿ ਤਰੁਣ ਫਟਾਫਟ ਵਿਆਹ ਕਰੇ, ਆਪਣੀ ਲਾਈਫ ਸੈਟਲ ਕਰੇ ਤੇ ਅੱਗੇ ਵਧੇ।
ਜੀ ਜੀ
ਤੇ ਜਿੱਥੇ ਗਵਰਨਮੈਂਟ ਜੌਬ ਹੈ, ਮੈਨੂੰ ਪੱਕਾ ਪਤਾ ਹੈ, ਮੈਂ ਬਹੁਤ ਪੋਜ਼ਿਟਿਵ ਪਹਿਲੇ ਵੀ ਤੁਹਾਨੂੰ ਕਿਹਾ ਸੀਗਾ ਜਦ ਮੈਂ ਤੁਹਾਡੇ ਘਰ ਆਈ ਸੀ ਕਿ ਮੈਂ ਪੱਕਾ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਹੁਣ ਤੁਹਾਡੇ ਘਰ ਦਾ ਹੱਲ ਹੋ ਜਾਏਗਾ।
ਜੀ ਮੈਮ,
ਦੇਖੋ, ਹੋ ਵੀ ਗਿਆ।
ਜੀ ਜੀ
ਤੇ ਹੁਣ ਅੱਜ ਮੈਂ ਇਹ ਵੀ ਤੁਹਾਨੂੰ ਕਹਿਣਾ ਚਾਹੁੰਦੀ, ਤੁਹਾਡੀ ਸਰਕਾਰੀ ਜੌਬ ਦਾ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਹੱਲ ਜ਼ਰੂਰ ਹੋ ਜਾਏਗਾ। ਆਪਣੀ hop ਨਾ ਛੱਡਿਓ।
thank ਨਹੀਂ ਮੈਮ, ਹੋਪ ਹੋਪ ਤਾਂ ਨਹੀਂ ਛੱਡਣੀ ਚਾਹੀਦੀ।
ਬਿਲਕੁਲ
ਮੈਂ ਇਹ ਯੰਗਸਟ ਨੂੰ ਵੀ ਕਹੂੰਗਾ, ਮੈਡਮ, ਹੋਪ ਨਹੀਂ ਛੱਡਦਾ, ਬਟ ਏਜ ਅਕੋਰਡਿੰਗ ਜੇ ਦੇਖਿਆ ਜਾਵੇ ਤਾਂ ਮੈਡਮ, ਮੈਂ ਜਿੰਨਾ ਜ਼ੋਰ ਲਾ ਸਕਦਾ ਸੀ ਮੈਂ ਲਾਤਾ।
ਬਿਲਕੁਲ। ਨਹੀਂ, ਪਰ ਤੁਸੀਂ ਹੁਣ ਵੀ ਆਪਣੇ ਛੋਟੇ ਭਰਾ ਲਈ ਆਪਣਾ ਘਰ ਜਿਹੜਾ ਛੱਤ ਹੈ ਉਹਨੂੰ ਸਿਕਿਉਰ ਕਰਕੇ ਦਿੱਤੀ ਹੈ, ਤੇ ਤੁਸੀਂ ਆਪਣੇ ਆਪ ਨੂੰ ਇੰਨਾ ਨਿਰਾਸ਼ ਨਾ ਮੰਨੋ ਔਰ ਨਾ ਹੀ ਨਿਰਾਸ਼ਾ ਦੇ ਅੰਦਰ ਜਾਓ, ਨਾ ਹੀ ਡਿਪਰੈਸ਼ਨ ਦੇ ਅੰਦਰ ਜਾਓ, ਕਿਉਂਕਿ ਤੁਸੀਂ ਬਹੁਤ ਕੁਝ ਹਲੇ ਅਚੀਵ ਕੀਤਾ ਹੈ, ਅੱਗੇ ਵੀ ਕਰੋਗੇ।
ਜੀ।
ਤੇ ਆਪਣੀ ਹੋਪ ਔਰ ਆਪਣਾ ਜਿਹੜਾ ਇੱਕ ਜਜ਼ਬਾ ਹੈ ਉਹਨੂੰ ਜ਼ਰੂਰ ਔਨ ਰੱਖੋ। ਇੱਕ ਇੱਕ ਕੜੀ ਕਰਕੇ ਹਮੇਸ਼ਾ ਚੇਨ ਬਣਦੀ ਹੈ। ਜਿੱਦਾਂ ਕਿ ਤੁਸੀਂ ਪਹਿਲੇ ਇਹਨਾਂ ਦੀ ਵੀਡੀਓ ਇੰਨੀ ਵਾਇਰਲ ਕਰਤੀ ਕਿ ਐਕਚੁਅਲੀ ਚ ਇਹਨਾਂ ਦਾ ਜਿਹੜਾ ਬੈਂਕ ਦਾ loan ਸੀਗਾ ਉਹ ਪੂਰਾ ਦਾ ਪੂਰਾ ਉਤਰ ਗਿਆ। ਉਹਦੇ ਪਿੱਛੇ ਅਸੀਂ ਵੀ the city headlines ਨੇ ਇੱਕ ਪਹਿਲ ਕੀਤੀ ਸੀਗੀ ਔਰ ਉਹ ਪਹਿਲ ਪੂਰੀ ਹੋਈ ਹੈ। ਇਹੋ ਜਿਹੇ ਸਪੋਰਟਸਮੈਨ ਹੋਰ ਹੋਣਗੇ ਤੇ punjab ਅੱਗੇ ਵਸਦਾ ਰਹੇਗਾ, ਹੱਸਦਾ ਰਹੇਗਾ ਔਰ ਕਿਤੇ ਨਾ ਕਿਤੇ punjab ਦੇ ਲਈ ਇੱਕ ਸਪੋਰਟ ਮਿਲਦਾ ਰਹੇਗਾ, because we have a great team, we have great players here ਔਰ ਅੱਗੇ ਦੇ ਅੱਗੇ ਅਸੀਂ ਵਧਦੇ ਰਹੀਏ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਵਿਊਅਰਸ ਦਾ ਸਾਡੇ ਚੈਨਲ ਦੇ ਨਾਲ ਜੁੜਨ ਲਈ, and thank you so much in watching the City Headlines.